ਤਾਂ ਤੁਸੀਂ ਵੇਖ ਸਕਦੇ ਹੋ ਬਾਰਡਰ ਪੱਟੀ ਤੋਂ ਜਿਹੜੇ ਆਪਣੇ ਵੀਰ ਅੱਜ ਪੱਠੇ ਲੈਣ ਆਏ ਨੇ, ਤਾਂ ਕਿ ਉੱਥੇ ਪੱਠਿਆਂ ਦੀ ਬਹੁਤ ਘਾਟ ਹੈ ਜੀ। ਰਾਸ਼ਨ ਤਾਂ ਪਹੁੰਚ ਰਿਹਾ, ਲੇਕਿਨ ਜਾਨਵਰਾਂ ਵਾਸਤੇ ਜਿਹੜੇ ਪੱਠੇ ਨਹੀਂ ਪਹੁੰਚ ਰਹੇ। ਇਸ ਕਰਕੇ ਚਾਰ ਕਿੱਲੇ ਪੱਠੇ ਮੇਰੇ ਕੋਲ ਖੜੇ ਸੀ ਔਰ ਮੈਡਮ ਪੂਜਾ ਲੂਥਰਾ ਜੀ ਦਾ ਫੋਨ ਆਇਆ ਕਿ ਪੱਠਿਆਂ ਦੀ ਲੋੜ ਹੈ ਉੱਥੇ, ਤਾਂ ਆਪਾਂ ਅੱਜ ਚਾਰ ਦੇ ਚਾਰ ਕਿੱਲੇ ਜਿਹੜੇ ਹੈ ਇਸ ਬਾਰਡਰ ਵਾਲੇ ਵੀਰਾਂ ਵਾਸਤੇ, ਜੋ ਹੜ੍ਹ ਪੀੜਿਤ ਨੇ, ਉਹਨਾਂ ਵਾਸਤੇ ਸਾਰੇ ਪੱਠੇ ਆਪਾਂ ਦਾਨ ਕਰਤੇ ਨੇ। ਤੇ ਮੇਰੇ ਹਿਸਾਬ ਨਾਲ ਕੱਲ੍ਹ ਜਾਂ ਪਰਸੋਂ ਤੱਕ ਇਹ ਸਾਰੇ ਪੱਠੇ ਜੋ ਚਾਰ ਦੇ ਚਾਰ ਕਿੱਲੇ ਨੇ ਵੱਢੇ ਜਾਣਗੇ। ਸਾਰਿਆਂ ਨੂੰ ਖੁੱਲ੍ਹਾ ਸੱਦਾ ਬਾਰਡਰ ਪੱਟੀ ਵਾਲਿਆਂ ਨੂੰ ਵੀ ਜਿੰਨੀ ਦੇਰ ਇਹ ਚਾਰ ਕਿੱਲੇ ਪੱਠੇ ਖੜੇ ਨੇ, ਉਹ ਆ ਕੇ ਪੱਠੇ ਵੱਢ ਸਕਦੇ ਨੇ ਆਪਣੇ ਡੰਗਰਾਂ ਵਾਸਤੇ। ਇਹ ਫ੍ਰੀ ਸੇਵਾ ਹੈ ਜੀ ਇਹ ਮੈਡਮ ਪੂਜਾ ਲੂਥਰਾ ਵੱਲੋਂ, ਔਰ ਮੈਂ ਬੀਡੀ ਸਚਦੇਵ ਦਾ ਸੈਕਟਰੀ ਹੋਣ ਦੇ ਨਾਤੇ ਸੁਭਾਸ਼ ਕੰਬੋਜ ਪਿੰਡ ਰਾਣੇ ਤੋਂ ਇਹ ਜਿਹੜੀ ਫ੍ਰੀ ਸੇਵਾ ਹੈ ਜੀ, ਲਗਭਗ ਇਹ ਵੀਹ ਤੋਂ ਪੱਚੀ ਟਰਾਲੀਆਂ ਦੀ ਜਿਹੜੀ ਸੇਵਾ ਹੈ ਜੋ ਅਸੀਂ ਜਿਹੜੀ ਫ੍ਰੀ ਕਰ ਰਹੇ ਹਾਂ ਪੱਠਿਆਂ ਦੀ, ਤੁਸੀਂ ਦੇਖ ਰਹੇ ਹੋ ਜੀ।
ਫ੍ਰੀ ਚ ਦੇ ਦਿੱਤੇ ਨੇ ਹੜ੍ਹ ਪੀੜਤਾਂ ਵਾਸਤੇ। ਅਸੀਂ ਕੰਟੈਕਟ ਕੀਤਾ ਸੀਗਾ ਆਪਣੇ ਪੂਜਾ ਲੂਥਰਾ ਮੈਡਮ ਜੀ ਨਾਲ। ਉਹਨਾਂ ਕਿਹਾ ਕਿ ਆਪਣਾ ਰਾਣੇ ਪਿੰਡ ਦੇ ਵਿੱਚ ਪੱਠੇ ਖੜੇ ਨੇ ਸੁਭਾਸ਼ ਕੰਬੋਜ ਜੀ ਦੇ ਤੇ ਚਾਰ ਕਿੱਲੇ ਪੱਠੇ ਨੇ, ਜਿਹੜਾ ਮਰਜ਼ੀ ਟਰਾਲੀ ਲਿਆ ਕੇ, ਹੜ੍ਹ ਪੀੜਤ ਲਿਆ ਕੇ ਭਰ ਕੇ ਟਰਾਲੀ ਲਿਜਾ ਸਕਦਾ ਜੀ।
ਤੁਸੀਂ ਧੰਨਵਾਦ ਕਰਨਾ ਚਾਹੁੰਦੇ ਹੋ ਮੈਮ ਦਾ?
ਹਾਂਜੀ ਹਾਂਜੀ ਬਹੁਤ ਧੰਨਵਾਦ ਕਰਦੇ ਆ ਜੀ। ਦਸ ਟਰਾਲੀਆਂ ਅੱਜ ਖੜੀਆਂ ਨੇ, ਆਈਆਂ ਖੜੀਆਂ ਨੇ, ਕੋਈ ਹੋਰ ਪਿੱਛੇ ਆਈ ਜਾਂਦੀਆਂ ਨੇ ਜੀ, ਤੇ ਕੋਈ ਕੱਲ ਦਸ ਬਾਰਾਂ ਟਰਾਲੀਆਂ ਗਈਆਂ ਨੇ ਜੀ।
ਹਾਂਜੀ ਬਾਈ ਜੀ, ਅੱਜ ਕਿੱਥੇ ਆਏ ਹੋ ਜੀ?
ਅਸੀਂ ਪਿੰਡ ਰਾਣੇ ਆਏ ਜੀ, ਅ, ਸੁਭਾਸ਼ ਬਾਈ ਦੇ ਖੇਤ ਆਏ ਸੀਗੇ।
ਹਾਂਜੀ, ਕਿੰਨਾ ਦਾ ਫੋਨ ਆਇਆ ਸੀ ਤੁਹਾਨੂੰ ਜੀ?
ਸਾਨੂੰ ਪ- ਪੂਜਾ ਲੂਥਰਾ ਜੀ ਦਾ ਫੋਨ ਆਇਆ ਸੀ। ਉਹਨਾਂ ਨੇ ਕਿਹਾ ਸੀ ਚਾਰ ਕਿੱਲੇ ਪੱਠੇ ਖੜੇ ਆ ਸੁਭਾਸ਼ ਜੀ ਦੇ ਖੇਤ 'ਚ, ਤੇ ਅਸੀਂ ਪੱਠੇ ਲੈਣ ਆਏ ਸੀ।
ਇਹ ਸਾਰੀ ਪੱਠੇ ਸੇਵਾ ਤੁਹਾਨੂੰ ਜੀ ਫ੍ਰੀ ਦਿੱਤੀ ਜਾ ਰਹੀ ਜੀ?
Free free.
Madam ਦਾ ਧੰਨਵਾਦ ਕਰਨਾ ਚਾਹੁੰਦੇ ਜੀ?
ਮੈਡਮ ਜੀ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਸਾਡੇ ਪਸ਼ੂਆਂ ਲਈ ਸੋਚਿਆ ਇੰਨਾ।
ਅੱਜ ਜੋ ਆਪਣੀਆਂ ਟਰਾਲੀਆਂ ਲੈ ਕੇ ਆਏ ਨੇ ਔਰ ਪੱਠਿਆਂ ਦੀ ਸੇਵਾ ਨਿਰੰਤਰ ਚੱਲ ਰਹੀ ਹੈ। ਜਿੰਨੀ ਦੇਰ ਇਹ ਚਾਰ ਕਿੱਲੇ ਖੜੇ ਨੇ ਜੀ, ਜੋ ਵੀ ਆਵੇ ਟਰਾਲੀ ਲੈ ਆਵੇ ਔਰ ਪੱਠੇ ਵੱਢ ਕੇ ਲੈ ਜੇ। ਤਾਂ
ਜੀ ਇਹਨਾਂ ਨੇ ਹੋਰ ਵੀ ਇਹਨਾਂ ਨੇ ਹੋਰ ਵੀ ਕਿਹਾ ਵੀ ਕੋਈ ਹੋਰ ਵੀ ਤੁਹਾਨੂੰ ਸਹਾਇਤਾ ਦੀ ਜ਼ਰੂਰਤ ਹੋਵੇ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਤੁਹਾਨੂੰ ਸਹਾਇਤਾ ਦਿੱਤੀ ਜਾਵੇਗੀ ਜ਼ਰੂਰ।
ਪਰ ਅੱਜ ਤਾਂ ਸਾਨੂੰ ਪੱਠੇ ਦੀ ਲੋੜ ਹੈ ਵੀ ਪੱਠੇ ਹੀ ਜ਼ਰੂਰੀ ਨੇ ਸਾਡੇ ਵਾਸਤੇ, ਕਿਉਂਕਿ ਸਾਰੇ ਪੱਠੇ ਤਾਂ ਸਾਡੇ ਖਰਾਬ ਹੋ ਗਏ।
ਇਹ ਸਾਡੇ ਨਾਲ ਹਰ ਪੀੜਤ ਨਾਲ ਖੜੇ ਨੇ।
ਤੇ ਮਹੀਨਾ ਮਹੀਨਾ ਹੋ ਗਿਆ ਜੀ, ਤੇ ਅਸੀਂ ਤੂੜੀ ਪਾਈ ਜਾਂਦੇ ਆ, ਆਟਾ ਤੂੜੀ। ਤੇ ਅੱਜ ਇਸ ਵੀਰ ਨੇ ਕਿ ਪਤਾ ਲੱਗਿਆ ਸੀ ਇੱਥੇ ਆਏ ਆ ਤੇ ਵਾਧੂ ਖੜੇ ਨੇ ਚਾਰ ਕਿੱਲੇ, ਦਸ ਟਰੇਲੀਆਂ ਕੱਲ ਗਈਆਂ ਨੇ ਸਾਡੇ ਪਿੰਡ ਤੇ ਅੱਜ ਵੀ ਬਹੁਤ ਆ ਰਹੀਆਂ ਨੇ ਤੇ ਬਹੁਤ ਵਧੀਆ।
ਨਮਸਕਾਰ ਜੀ, ਮੈਂ ਪੂਜਾ ਲੂਥਰਾ ਸਚਦੇਵਾ, ਕਾਉਂਸਲਰ ਆਮ ਆਦਮੀ ਪਾਰਟੀ ਫਾਜ਼ਿਲਕਾ ਔਰ ਪੂਰਵ ਜ਼ਿਲ੍ਹਾ ਪ੍ਰਧਾਨ ਮਹਿਲਾ ਵਿੰਗ ਆਮ ਆਦਮੀ ਪਾਰਟੀ। ਸਾਡੀ ਟੀਮ ਵੱਲੋਂ, ਸਾਡੀ ਸੁਸਾਇਟੀ ਵੱਲੋਂ ਲਗਾਤਾਰ ਜਿਹੜੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿਹੜੀ ਸੇਵਾ ਕੀਤੀ ਜਾ ਰਹੀ ਹੈ ਔਰ ਬੇਸ਼ੱਕ ਪਾਣੀ ਦਾ ਪੱਧਰ ਜਿਹੜਾ ਉਹ ਘਟਦਾ ਜਾ ਰਿਹਾ, ਲੇਕਿਨ ਫਿਰ ਵੀ ਲੋਕਾਂ ਦੀਆਂ ਮੁਸ਼ਕਲਾਂ ਬਹੁਤ ਜਿਹੜੀਆਂ ਵੱਧ ਰਹੀਆਂ ਨੇ।
ਜਿਹੜੇ ਇਸ ਟਾਈਮ ਲੋਕਾਂ ਦੇ ਜਿਹੜੇ ਪਸ਼ੂ ਉਹਨਾਂ ਦੇ ਘਰ ਨੇ, ਤਾਂ ਉਹਨਾਂ ਨੂੰ ਜਿਹੜੇ ਚਾਰੇ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤਾਂ ਸਾਡੀ ਜਿਹੜੀ ਟੀਮ ਵੱਲੋਂ ਲਗਾਤਾਰ ਜਿਹੜੀ ਇਹ ਸੇਵਾ ਕੀਤੀ ਜਾ ਰਹੀ ਹੈ ਔਰ ਸਾਡੀ ਸੁਸਾਇਟੀ ਦੇ ਅਹੁਦੇਦਾਰ, ਸਾਡੇ ਸੈਕਟਰੀ ਸੁਭਾਸ਼ ਕੰਬੋਜ ਜੀ ਔਰ ਆਮ ਆਦਮੀ ਪਾਰਟੀ ਦੇ ਵਲੰਟੀਅਰ, ਉਹਨਾਂ ਵੱਲੋਂ ਜਿਹੜੀ ਇਹ ਪੱਠਿਆਂ ਦੀ ਸੇਵਾ ਜਿਹੜੀ ਹੈ ਫ੍ਰੀ ਆਫ ਕੋਸਟ ਸਾਨੂੰ ਦਿੱਤੀ ਗਈ ਹੈ। ਬਹੁਤ ਵੱਡਾ ਸਹਿਯੋਗ ਕੀਤਾ ਗਿਆ ਹੈ। ਤਾਂ ਮੈਂ ਸੁਭਾਸ਼ ਕੰਬੋਜ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਸਰਹੱਦੀ ਪਿੰਡਾਂ ਦੇ ਜਿੰਨੇ ਵੀ ਪਿੰਡ ਨੇ, ਭਾਵੇਂ ਉਹ ਤੇਜਰ ਵੇਲਾ ਹੋਵੇ, ਰੇਤੇ ਵਾਲੀ ਪੈਣੀ ਹੋਵੇ, ਦੋਨਾ ਨਾਨਕਾ ਹੋਵੇ, ਅ, ਗੱਟੀ ਨੰਬਰ ਤਿੰਨ ਹੋਵੇ, ਗੁੱਦੜ ਪੈਣੀ ਹੋਵੇ, ਗੁਲਾਬਾ ਪੈਣੀ ਹੋਵੇ, ਜਿੰਨੇ ਵੀ ਇਹ ਜਿਹੜੇ ਪਿੰਡ ਨੇ, ਇਹਨਾਂ ਸਾਰਿਆਂ ਦੇ ਵਿੱਚ ਜਿਹੜੀ ਹੈ ਅ, ਸਾਡੇ ਵੱਲੋਂ ਜਿਹੜੀ ਹੈ ਪੱਠਿਆਂ ਦੀ ਸੇਵਾ ਦਿੱਤੀ ਗਈ ਹੈ ਔਰ ਇਹ ਜਿਹੜੀ ਸੇਵਾ ਇਹ ਲਗਾਤਾਰ ਜਾਰੀ ਹੈ। ਅਗਰ ਕਿਸੇ ਨੂੰ ਹੋਰ ਵੀ ਸਹਿਯੋਗ ਦੀ ਜ਼ਰੂਰਤ ਹੋਵੇ, ਸਾਨੂੰ ਪਚਾਨਵੇਂ ਛੇ ਸੌ ਇਕੱਤੀ ਤਰੇਹਠ ਦਾ ਨੰਬਰ ਤੇ ਕੰਟੈਕਟ ਕਰ ਸਕਦਾ ਹੈ ਔਰ ਸਾਡਾ ਜਿਹੜਾ ਦਫ਼ਤਰ ਹੈ ਉਹ ਸਲੇਮ ਸ਼ਾਹ ਰੋਡ ਤੇ ਜਿਹੜਾ ਬਣਿਆ ਹੋਇਆ ਹੈ। ਬਹੁਤ ਬਹੁਤ ਧੰਨਵਾਦ ਜੀ।